ਇੰਨੀਆਂ ਸੜਕਾਂ ਨਿਕਲਦੀਆਂ, ਤੁਸੀਂ ਭੁੱਲਦੇ ਭੁੱਲਦੇ ਨਹੀਂ ਰਾਹ।
ਉਹਨੇ ਜਾਣਕਾਰੀ ਉਹਨੇ ਦਿੱਤੀ ਹੋਏਗੀ।
ਮੇਰੇ ਵਰਗਾ ਆ ਜਾਂਦਾ, ਤੂੰ ਨਹੀਂ ਪਤਾ ਲੱਗਦਾ ਕਿਸ ਨੂੰ ਜਾਣਾ, ਬੱਸ ਸਟੈਂਡ ਦਾ
ਅਸੀਂ ਆਪ ਚੱਲ ਜਾਈਏ ਨਾ ਕਿਤੇ, ਨਹੀਂ ਪਤਾ ਲੱਗਦਾ ਕਿ ਸ਼ਹਿਰਾਂ ਵਿੱਚ ਗਲੀਆਂ ਹੀ ਇਸ ਤਰ੍ਹਾਂ ਦੀਆਂ ਹੁੰਦੀਆਂ।
ਹਾਂ, ਉਹ ਬੱਸ ਸਟੈਂਡ ਤਾਈਂ ਆ ਜਾਈਏ ਤੇ ਸਾਨੂੰ ਉੱਥੋਂ ਅਗਾੜੀ ਪਤਾ ਹੀ ਨਹੀਂ ਲੱਗਦਾ। ਹਾਂ। ਇੱਕ ਦਿਨ ਮੈਂ ਘੁੰਮ ਘੁੰਮ ਕੇ ਉੱਥੇ ਕੀ ਮੈਂ ਬੱਸ ਸਟੈਂਡ ਨੂੰ ਜਾਣਾ, ਇੱਥੇ ਕਿਸੇ ਨੇ ਤਾਰਤਾ ਟੈਂਪੂ ਵਾਲੇ ਨੇ। ਹਾਂ। ਉਹਦਾ ਟੈਂਪੂ ਖਰਾਬ ਹੋ ਗਿਆ, ਕੋਈ ਹੋਰ ਬਹਾਉਣ ਨੂੰ ਤਿਆਰ ਨਾ। ਹਾਂ। ਮੈਂ ਘੁੰਮ ਘੁੰਮ ਕੇ ਫੇਰ ਉੱਥੇ ਕਿਤੇ ਗਿਆ। ਫੇਰ ਮੈਂ ਪੁੱਛਿਆ ਕਿਸੇ ਨੂੰ, ਉਹ ਕਹਿੰਦੇ ਉਹ ਰਸਤੇ ਜਾ। ਹਾਂ। ਫੇਰ ਮੈਂ ਪਹੁੰਚਿਆ ਉੱਥੇ ਬੱਸ ਸਟੈਂਡ।
ਇੱਥੋਂ ਦੀ ਜਾਣਕਾਰੀ ਵਾਹਿਗੁਰੂ ਨੇ ਕਿਰਪਾ ਕੀਤੀ ਆ ਇੱਥੋਂ ਦੀ, ਅਨੰਦਪੁਰ ਸਾਹਿਬ ਦੀ।
ਰਾਵਾਂ ਰੂਵਾਂ ਦਾ ਪਤਾ ਨਹੀਂ ਲੱਗਦਾ ਇੱਧਰ ਦਿਆਂ ਦਾ। ਹਾਂ। ਜਿਹੜੇ ਏਰੀਏ ਜ਼ਿਆਦਾ ਘੁੰਮੇ ਹੋਈਏ, ਉਹਦਾ ਪਤਾ ਲੱਗ ਜਾਂਦਾ ਇੱਕ ਵਾਰ। ਹੁਣ ਸਾਨੂੰ ਤਰਨ ਤਾਰਨ ਦਾ ਪਤਾ ਵੀ ਕਿੱਧਰ ਦੀ ਕਿੱਧਰ ਨੂੰ ਜਾਣਾ।
ਹਾਂ, ਲਾਹੌਰ ਦੀ ਅੱਡਾ ਕਿੱਧਰਲੇ ਬੰਨੇ।
ਹਾਂ, ਉਹ ਨਾਲੇ ਹੈ ਵੀ ਛੋਟਾ।
ਹਾਂਜੀ।
ਮੈਂ ਤੇ ਤਰਨ ਤਾਰਨ ਦੇ 10-12 ਬਣ ਜਾਣੇ ਇੱਥੇ।
ਹਾਂਜੀ, ਆਹੋ, ਜ਼ਿਆਦਾ ਬਣ ਜਾਂਦੇ। ਉਹ ਸਰੋਵਰ ਹੀ ਜ਼ਰੂਰ ਵੱਡਾ ਵਾ।
ਹਾਂ, ਹਾਂ।
ਗੁਰੂ ਅਰਜਨ ਦੇਵ ਜੀ ਦਾ। ਉਹ ਸਰੋਵਰ ਦੇ ਵਿੱਚ ਵੀ ਐਡੇ ਐਡੇ ਬੂਟੇ ਹੁੰਦੇ ਸੀ, ਦੋ ਜਣੇ ਜੱਫੇ ਪਾਉਂਦੇ ਸੀ ਨਾ, ਤਿੰਨ ਜਣੇ, ਤੇ ਤਾਂ ਨਹੀਂ ਸੀ ਪੂਰਾ ਮਤਲਬ ਹੁੰਦਾ। ਅੱਛਾ, ਅੱਛਾ। ਇੰਨਾ ਮਤਲਬ ਅੰਬ ਇੰਨਾ ਹੁੰਦਾ ਸੀ, ਮਤਲਬ ਬੂਟੇ ਮਤਲਬ ਇਸ ਹਿਸਾਬ ਨਾਲ, ਜਿਹੜੇ ਤਾਂ ਤੁਸੀਂ ਤੇ ਮੈਂ ਬਾਂਹ ਫੜ ਲਈ ਐ, ਕਿਹੜਾ ਹੋਰ ਲੱਗ ਗਏ ਨਾਲ। ਐਡੇ ਐਡੇ ਜਿਹੜਾ ਹਿਸਾਬ ਨਾਲ ਬੂਟੇ ਤਗੜੇ ਹੁੰਦੇ, ਸਭ ਵੱਢ ਦਿੱਤੇ ਅਕਾਲੀਆਂ ਨੇ।
ਉਹ ਨਾ ਜੀ, ਉਹ ਜਿਹੜੀ ਪੁਰਾਣੀ ਕੋਈ ਚੀਜ਼ ਉਹ ਤੋੜੀ ਜਾਂਦੇ ਤੇ ਨਵੀਆਂ ਬਣਾਈ ਜਾਂਦੇ ਆ।
ਹਾਂ, ਹੁਣ ਜਾਣਕਾਰੀ ਕਿ ਹੁਣ ਅਸੀਂ ਨਾਵਲਟੀ ਉਤਰਨਾ ਕਿਹਨੇ? ਲਾਂਤ ਰੋਡ, ਓਮ ਪ੍ਰਕਾਸ਼। ਹੁਣ
ਸਾਨੂੰ ਹੁਣ ਤੁਸੀਂ ਦੱਸਿਆ ਵਾ ਬੂਟੇ ਹੁੰਦੇ ਸੀ ਉੱਥੇ ਕੋਈ, ਸਾਨੂੰ ਪਤਾ ਹੀ ਨਹੀਂ ਜੇ ਉੱਥੇ ਹੋਵੇ ਤੇ ਅਸੀਂ ਵੀ ਵੇਖ ਕੇ ਕਹੀਏ ਵੀ ਹਾਂ ਹੈਗੇ।
ਹਾਂ, ਬੜੇ ਤਗੜੇ ਬੂਟੇ ਹੁੰਦੇ ਸੀ ਨਾ। ਅੰਬ ਜਿਹੜੇ ਮਤਲਬ ਐਡੇ ਐਡੇ ਤਗੜੇ ਅੰਬ ਵੇ ਕਿਤੇ ਕਿਤੇ ਪਤਾ ਨਹੀਂ ਹਿਸਾਬ ਨਾਲ। ਤੇ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਜੋ ਜਾਈਦਾ, ਐਡੀਆਂ ਤਗੜੀਆਂ ਪਹਾੜੀਆਂ ਹੁੰਦੀਆਂ ਸੀ, ਬਹੁਤ ਤਗੜੀਆਂ, ਜਿਹਦੇ ਸਭ ਪਹਾੜੀਆਂ ਖਤਮ ਕਰ ਦਿੱਤੀਆਂ।
ਆਹੋ, ਉਹੀ ਨਾ, ਉਹ ਖਤਮ ਕਰੀ ਜਾਂਦੇ ਨਾ, ਇਤਿਹਾਸ ਖਤਮ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਨਾ, ਕਿ ਜਿਹੜੀ ਜਿਹੜੀ ਚੀਜ਼ ਕੋਈ ਪੁਰਾਣੀ ਵਿਰਾਸਤ ਆ, ਉਹ ਢਾਈ ਜਾਂਦੇ, ਨਵੀਂ ਬਣਾਈ ਜਾਂਦੇ ਆ।
ਹਾਂਜੀ, ਪੁਰਾਣੀਆਂ ਜਾਣਕਾਰੀਆਂ ਜਿਹੜਾ ਖਤਮ ਕਰੀ ਜਾਂਦੇ। ਹੈਂ? ਇੱਥੇ ਉਤਰਨਾ। ਹੁਣ ਗੁਰੂ ਕੇ ਲਾਹੌਰ ਨੂੰ ਜਾਈਦਾ ਸੀ, ਸਿੰਗਲ ਸੜਕ ਸੀ। ਇੱਕ ਦੂਜੀ ਗੱਡੀ ਤਾਰਨੀ ਬੜੀ ਔਖੀ ਹੋ ਜਾਂਦੀ, ਤਾਰਨੀ ਨਾ। ਜੇ ਕਿਤੇ ਉਹੋ ਜਿਹਾ ਕੰਮ ਹੁੰਦਾ ਸੀ, ਥੱਲੇ ਡਿੱਗ ਪੈਂਦੀ ਸੀ ਗੱਡੀ, ਟਰਾਲੀ ਟਰੂਲੀ। ਉਤਰਿਆ ਕੋਈ? ਲਓ। ਹਾਂਜੀ, ਚੰਗਾ। ਗੁਰੂ ਕੇ ਲਾਹੌਰ ਨੂੰ ਜੋ ਜਾਈਦਾ ਨਾ, ਹੁਣ ਤਾਂ ਸੜਕ ਚੌੜੀ ਹੋ ਗਈ ਨਾ, ਪਹਾੜੀਆਂ ਕੱਟ ਕੱਟ ਕੇ ਕਰਤੀ। ਉਦੋਂ ਸਿੰਗਲ ਸੜਕ ਹੁੰਦੀ ਸੀ ਥੋੜ੍ਹੀ ਜਿਹੀ। ਉਹ ਥੋੜ੍ਹੀ ਜਿਹੀ ਸੜਕ ਹੋਣੀ ਤੇ ਉਹ ਕਈ ਟਰਾਲੀ ਡਿੱਗ ਪੈਂਦੀਆਂ ਸੀ ਵਿੱਚ, ਮਤਲਬ ਕੋਈ ਟਰੱਕ ਡਿੱਗ ਪਿਆ ਵਿੱਚ। ਇਹੋ ਜਿਹਾ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬੜੀ ਤੇ ਗੁਰਦੁਆਰੇ ਲਾਗੇ ਪਹਾੜੀਆਂ ਹੁੰਦੀਆਂ ਗੁਰੂ ਕੇ ਲਾਹੌਰ।
ਨੈਣਾ ਦੇਵੀ ਜਾਣਾ, ਨੈਣਾ ਦੇਵੀ ਕੋਈ ਸਾਧਨ ਨਾ ਹੋਣਾ, ਅਨੰਦਪੁਰ ਸਾਹਿਬੋਂ ਤੁਰ ਕੇ ਜਾਣਾ। ਜੁੱਤੀ ਪਾ ਕੇ ਤੁਸੀਂ ਭਾਵੇਂ ਨਵੀਂ ਪਾ ਕੇ, ਕਹਿੰਦੇ ਜੁੱਤੀ ਪਾਉਂਦੇ ਨਾਲ ਟੁੱਟ ਕੇ ਹੋ ਜਾਂਦੀ ਜੁੱਤੀ। ਤੇ ਨੰਗੇ ਪੈਰੀਂ ਜਿਹੜਾ ਉਹ ਕਦੀ ਅੰਗੂਠਾ ਠੋਕ ਗਿਆ ਤੇ ਕਦੀ ਗਿੱਟਾ ਠੋਕ ਗਿਆ ਸੀ ਨੈਣਾ। ਕਿਰਤਪੁਰ ਜਿਹੜੇ ਫੁੱਲ ਪਾਉਂਦੇ ਆ, ਉਹ ਫੁੱਲਾਂ ਦੇ ਉੱਤੇ ਵੀ ਇਸ਼ਨਾਨ ਕਰਦੇ ਸੀ। ਐਂ ਢੇਰੀ ਲੱਗ ਜਾਂਦੀ, ਜਿਸ ਤਰ੍ਹਾਂ ਗੋਹੇ ਦੀ ਢੇਰੀ ਲਾਉਂਦੇ ਨਾ, ਇਸ ਹਿਸਾਬ ਨਾਲ ਫੁੱਲਾਂ ਦੀ ਢੇਰੀ ਲੱਗ ਜਾਂਦੀ। ਉਹ ਵੀ ਹੁਣ ਚਲੋ ਉਹਨਾਂ ਨੇ ਪਰੇ ਕਰ ਦਿੱਤੀ। ਬਾਈਪਾਸ ਦੇ ਲਾਗੇ। ਉੱਥੇ ਬੜਾ ਤਗੜੇ ਬੋਹੜ, ਪਿੱਪਲ, ਉਹ ਗਿੱਜੇ ਹੁੰਦੇ ਸੀ, ਅੰਬ ਹੁੰਦੇ ਸੀ, ਬਾਗ ਹੁੰਦਾ ਸੀ। ਉਹਨੇ ਸਾਡੇ, ਅਸੀਂ ਨਿੱਕੇ ਨਿੱਕੇ ਹੁੰਦੇ, ਮਾਸੜ ਸਾਡੇ ਨੇ ਜਗ੍ਹਾ ਲੈ ਲਈ, ਸਾਰੀ ਉਜਾੜ ਪਈ ਖਾਲੀ, ਉਹ ਮੁਰਗੀ ਖਾਨਾ ਬਣਾਇਆ, ਬੜਾ ਕਲੋਨੀ ਬਣੀ ਐ।
ਅੱਛਾ, ਅੱਛਾ।
ਹੁਣ ਮਤਲਬ ਜਦੋਂ ਜਾਣਾ ਹੋਵੇ ਕਿਤੇ ਨਾ, ਛੇਤੀ ਦਾ ਗਲੀ ਭੁੱਲ ਜਾਈ ਦੀ ਆ।
ਆਹੋ ਜੀ। ਉਜਾੜ ਜੂੜ ਵਾਲਾ ਤੇ ਕੰਮ ਈ ਨਹੀਂ ਰਹਿ ਗਿਆ ਕਿਤੇ।
ਉਜਾੜ ਖਤਮ ਹੋ ਗਿਆ। ਕਸਟਮ ਚ ਆਉਂਦੀ ਹੈਗੀ ਸਵਾਰੀ ਕੋਈ ਨਵੇਂ ਪਾਸਪੋਰਟ?
ਇਹ ਪਾਸਪੋਰਟ ਦਾ ਵੀ ਦੂਜਾ ਤੀਜਾ ਚੱਕਰ ਆ ਮੇਰਾ।
ਪੁਰਾਣੇ ਪਾਸਪੋਰਟ? ਕੀ ਗੱਲ ਹੋਈ?
ਉਹ ਪਾਸਪੋਰਟ ਡੈਮੇਜ ਹੋ ਗਿਆ ਸੀ। ਤੇ ਉਹ ਪਤਾ ਨਹੀਂ ਬਣਾ ਕੇ ਨਹੀਂ ਦੇਣ ਡਿਆ, ਇਨਕੁਆਇਰੀ ਵੀ 4 ਮਹੀਨੇ ਹੋ ਗਏ ਹੋ ਗਈ।
ਵੀ ਵਿੱਚ ਵੀ ਉਹਨਾਂ ਨੇ ਸਾਰੇ ਨੇ। ਹੁਣ ਮੈਂ 3 ਦੇ ਵਿੱਚ ਬਣਾਇਆ ਸੀ। ਉਦੋਂ ਜਲੰਧਰੋਂ ਬਣਦੇ ਹੁੰਦੇ ਸੀ। ਹਾਂ। ਉਦੋਂ ਕਦੀ ਐੜਾ ਤੇ ਲਾ ਦੇਣਾ ਤੇ ਕਦੀ ਰਾਰਾ ਲਾ ਦੇਣਾ, ਜਦੋਂ ਕਿਤੇ ਦਸਤਖਤ ਕਰਨੇ। ਹੁਣ ਕੁੜੀ ਆਧਾਰ ਕਾਰਡ, ਪੈਨ ਕਾਰਡ, ਜਿਹੜੀਆਂ ਚੀਜ਼ਾਂ ਬਣੀਆਂ, ਉਹ ਸਾਰੀਆਂ ਰਾਰੇ ਦੇ।
ਆਹੋ।
ਨਿਆਣਿਆਂ ਨੇ
ਮੈਂ ਜਦੋਂ ਜਾਨਾ ਵਾਂ, ਦੂਜੀ ਵਾਰ ਗਿਆ ਵਾਂ, ਪਹਿਲਾਂ ਗਿਆ ਉਦੋਂ ਲੇਟ ਹੋ ਗਿਆ। ਦੂਜੀ ਵਾਰ ਗਿਆ ਉਦੋਂ ਕਹਿੰਦੇ ਵੀ ਇਹ ਕੋਈ ਪ੍ਰੋਬਲਮ ਨਹੀਂ, ਤੁਹਾਡੇ ਪਾਸਪੋਰਟ 'ਚ ਹਫ਼ਤੇ ਤਾਈਂ ਆ ਜਾਊਗਾ। ਤੇ ਆਹ ਮਹੀਨਾ ਫੇਰ ਲੰਘ ਗਿਆ ਵਾ ਤੇ ਅਜੇ ਤਾਈਂ ਆਵੇ।
ਕੋਈ ਨਹੀਂ, ਕੋਈ ਤੇ ਕਿਹੋ ਨਾ, ਉਹਨੂੰ ਵੀ ਨਹੀਂ।
ਮੈਂ ਤਾਂ ਜਾ ਕੇ ਇਹੋ ਕਹਿਣਾ ਵੀ ਲਿਆਓ ਮੈਨੂੰ ਦੱਸੋ ਕਿੰਨੇ ਗੇੜੇ ਹੋਰ ਮਾਰਨੇ, ਮੈਨੂੰ ਲਿਖ ਕੇ ਦੇ ਦਿਓ, ਮੈਂ ਮਾਰੀ ਜਾਨਾ। ਹਾਂ। ਹੇਠ ਉੱਤੇ ਮਾਰ ਜਾਨਾ ਵਾਂ, ਪਾਸਪੋਰਟ ਤੇ ਬਣਾ ਕੇ ਦਿਓ ਮੇਰਾ।
ਤੇ ਉਹ ਕੁੜੀ ਇੱਥੇ ਨਿਆਣੇ ਨੇ ਜੇ ਡੈਡੀ ਚਲੋ ਪਾਕਿਸਤਾਨ ਹੀ ਚੱਲ ਜਾਓ। ਮੈਂ ਤੇ
ਪਤਾ ਨਹੀਂ ਕੀ ਗੱਲ ਆ, ਉੱਥੇ ਨਾ ਬੜੇ ਆਏ ਸੀ ਜਿਨ੍ਹਾਂ ਦੀਆਂ ਇਨਕੁਆਇਰੀਆਂ 6-6 ਮਹੀਨੇ ਹੋ ਗਏ ਆ, 7-7 ਮਹੀਨੇ ਹੋ ਗਏ।